ਸਾਡੇ ਕੋਲ 에어ਪੋਰਟ ਤੇ 에어ਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇੱਕ ਕਿ ਇੱਕੋ ਮੁੰਡਾ ਜਸਪ੍ਰੀ ਦਾ ਜਿਹੜਾ ਆ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡਮੀ ਟਿਕਟ ਮਿਲੀ ਤੇ ਜਦੋਂ ਇਨਵੈਸਟੀਗੇਸ਼ਨ ਕੀਤੀ ਐਸਐਸਓ ਸਾਹਿਬ ਨੇ ਸਾਡੀ ਬੜੀ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਜੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ ਜਿੰਨਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀਗੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਬਾਵਾ ਦੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲੋ ਵੀ 에ਜੰਟ ਰਹੇ ਨੇ ਹੁਣ ਇਹਨਾਂ ਕੋ ਕੋਈ ਲਾਇਸੈਂਸ ਨਹੀਂ ਕੋਈ ਕੁਛ ਨਹੀਂ ਹੈਗਾ ਇਹਨਾਂ ਦੇ ਖਿਲਾਫ ਫੋਰ ਵੀ ਕੰਪਲੀਟਾ ਹੁਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਯੂਰਪ ਦੁਬਈ ਆ ਯੂਰਪ ਹੋ ਗਿਆ ਮੈਕਸੀਕੋ ਹੋ ਗਿਆ ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਦੇ ਨਾਂ ਤੇ ਜਿਹੜਾ ਹੁਣ ਮਦਈ ਹੈਗਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਏ ਹਾਂ ਜੀ ਸਰ ਅਜੀ ਸਰ ਜਿਹੜਾ 에어ਪੋਰਟ ਤੇ ਤੁਸੀਂ ਕੀ ਮਾਮਲਾ ਜੀ ਜਿਹੜੇ ਲੋਕ ਬੰਦੇ ਕਿਰਪਾ ਇਹ ਸਾਡੇ ਕੋਲ 에어ਪੋਰਟ ਤੇ 에어ਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇੱਕ ਕਿ ਇੱਕੋ ਮੁੰਡਾ ਜਸਪ੍ਰੀ ਦਾ ਜਿਹੜਾ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਈਏ ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਉਹ ਇਨਵੈਸਟੀਗੇਸ਼ਨ ਕੀਤੀ ਐਸਐਚਓ ਸਾਹਿਬ ਨੇ ਸਾਡੀ ਬੜੀ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ এজੰਟ ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀਗੀ ਅਸੀਂ ਇਹਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਭਾ ਦੇਗੇ ਉਸ ਤੋਂ ਬਾਅਦ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸਐਚਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਅਪਰੀਹੈਂਡ ਕੀਤੇ ਜਿਹਦਾ ਨਾਮ ਇੱਕ ਤਰਮਿੰਦਰ ਹੈ ਤੇ ਇੱਕ ਦਾ ਨਾਮ ਰੋਸ਼ਨ ਹੈ ਦੋਨੋਂ ਬਟਾਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲੋਂ ਵੀ ਏਜੰਟ ਰਹੇ ਨੇ ਹੁਣ ਇਹਨਾਂ ਕੋ ਕੋਈ ਲਾਇਸੈਂਸ ਨਹੀਂ ਕੋਈ ਕੁਛ ਨਹੀਂ ਹੈਗਾ ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਟਾ ਹੁਣ ਜੋ ਸਾਲੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ ਤੇ 200 ਯੂਰੋ ਤੇ 6200 ਇੰਡੀਅਨ ਗਾਰੰਟੀ ਸਾਰੀ ਦੀ ਸਾਰੀ ਰਿਕਵਰ ਹੋਈ ਆ ਇਹਨਾਂ ਦੇ ਕੋਲ ਅਸਾਂ ਨੂੰ ਇਹਦੇ ਕੋਲੇ ਇੱਕ ਕ੍ਰੇਟਾ ਗੱਡੀ ਵੀ ਰਿਕਵਰ ਹੋਈ ਆ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਟਾਂ ਹੁਣ ਰਾਜਾਪੋਰੀਆਂ ਇਹਨਾਂ ਨੇ ਹੋਰ ਵੀ ਬਹੁਤ ਜ਼ਿਆਦਾ ਠੱਗੀਆਂ ਮਾਰੀਆਂ ਬਾਹਰ ਭੇਜਣ ਦੇ ਨਾਮ ਤੇ ਕੋਈ ਵੈਪਨ ਸਾਧਨ ਨਹੀਂ ਵੈਪਨ ਕੋਈ ਫਿਲਹਾਲ ਹਲੇ ਤੱਕ ਵੈਪਨ ਨਹੀਂ ਕੋਈ ਮਿਲਿਆ ਬਾਕੀ ਇਹਨਾਂ ਨੂੰ ਹੁਣ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁਸ਼ਟੀ ਕਰਾਂਗੇ ਸਰ ਅਗਰ ਕੰਟਰੀਜ਼ ਵਾਸਤੇ ਵੀਜ਼ਾ ਨਹੀਂ ਯੂਰਪ ਦੁਬਈ ਆ ਯੂਰਪ ਹੋ ਗਿਆ ਮੈਕਸੀਕੋ ਹੋ ਗਿਆ ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਣ ਦੇ ਨਾਂ ਤੇ ਜਿਹੜਾ ਹੁਣ ਮਦਈ ਹੈਗਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਉਹਨਾਂ ਨੇ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਦਾ ਟਾਈਪ ਕੀਤਾ ਇਹਨਾਂ ਨੇ ਇੱਕ ਡਮੀ ਟਿਕਟ ਇੱਕ ਡਮੀ ਵੀਜ਼ਾ ਤਿਆਰ ਕਰਕੇ ਇਹਨਾਂ ਨੂੰ 에ਰਪੋਰਟ ਦੇ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹਨਾਂ ਨੂੰ ਜਦੋਂ 에ਰਪੋਰਟ ਦੇ ਐਂਟਰਨ ਕਰ ਰਹੇ ਸੀ ਤੇ ਇਹਨਾਂ ਨੇ ਮਦਈ ਨੂੰ ਕਿਹਾ ਕਿ ਅਸੀਂ ਵੀਵੀਆਈਪੀ ਰਾਸਥਾਨੀ ਹੋਣੇ ਤੁਸੀਂ ਇੱਧਰ ਦੀ ਜਾਓ ਤੇ ਆ ਬੈਗ ਤੁਸੀਂ ਸਾਨੂੰ ਦੇ ਦਿਓ ਅਸੀਂ ਦਿਖਾਉਣਾ ਉੱਥੇ ਉਹ ਬੈਗ ਲੈ ਕੇ ਫਰਾਰ ਹੋ ਜਾਂਦੇ ਸੀਗੇ ਇਹਨਾਂ ਨੇ ਕਾਫੀ ਇਦਾਵਦਤ ਕੀਤੀਆਂ ਤੇ ਐਸਐਚਓ ਸਾਹਿਬ ਨੇ ਬੜੀ ਅੱਛੀ ਤਰ੍ਹਾਂ 100% ਰਿਕਵਰੀ ਕਰਕੇ ਦਿੱਤੀ ਤੇ ਜਸਪ੍ਰੀਤ ਸਿੰਘ ਨੇ ਕਿਲਾਫ ਵੀ ਕਾਰਕੀ ਕੀਤੀ ਸੀ ਤੇ ਨਹੀਂ ਜਸਪ੍ਰੀਤ ਤਾਂ ਉਹ ਵਿਕਟਮ ਹਨ ਜਸਪ੍ਰੀਤ ਤਾਂ ਵਿਕਟਮ ਹੋ ਗਿਆ ਹੈ ਨਾ ਜਸ ਹਿੰਦੇਵਾਲ ਜਿਸ ਤਰ੍ਹਾਂ ਬਹੁਤ ਜਣੇ ਜਿਵੇਂ ਇਹ ਬਹੁਤ ਕਿੰਨੇ ਹੋਰ ਵੀ ਇਹਨਾਂ ਦੇ ਜੀ ਕਾਫੀ ਮੈਂਬਰਸ ਦੇ ਨਾਮ ਆਏ ਹੋਲਵੇਨ ਡਿਸਕਲੋਜ਼ ਨਹੀਂ ਤੁਹਾਡੇ ਨਾਲ ਕਰ ਸਕਦਾ ਬਟ ਫਿਰ ਵੀ ਜਦੋਂ ਵੀ ਉਹ ਐਪਰੀਹੈਂਡ ਕਰਦੇ ਸੀ ਤਾਂ ਆਪਣਾ ਜ਼ਰੂਰ ਛੇੜਦਾ ਸੀ ਫਿਕਰ ਦੋ ਕ ਬੰਦੇ ਸਾਹਮਣੇ ਆ ਰਹੇ ਸਰ ਹਾਂਜੀ ਹੋਰ ਸਾਹਮਣੇ ਆ ਰਹੇ ਦੋ ਜੀ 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 ਫਿਰ ਟਿਕਟਾਂ ਉਹਨਾਂ ਨੇ ਪਤਾ ਨਹੀਂ ਕਿ ਕਿੱਥੋਂ ਪ੍ਰਿੰਟ ਕਰਦੇ ਸੀਗੇ ਤੇ ਜੋ ਵੀ ਇਹ ਇਨਵੈਸਟੀਗੇਸ਼ਨ ਜੋ ਇਹਨਾਂ ਦੇ ਸਾਹਮਣੇ ਆ ਰਿਹਾ ਇਹਨਾਂ ਦਾ ਜੋ ਕਮੀਟਰ ਵਗੈਰਾ ਉਹ ਆਊਟ ਆਪ ਕਰਾਂਗੇ। 에어ਪੋਰਟ ਵਹਾਗ ਵੱਲੋਂ ਵੀ ਹਾਂਜੀ ਹਾਂਜੀ 에어ਪੋਰਟ ਵਹਾਗ ਵੱਲੋਂ ਵੀ ਕੰਪਲੀਟ ਸਨ ਦਿੱਤੀ ਗਈ ਸੀ ਇਸ ਸਬੰਧੀ। ਉਹਦੇ ਉੱਪਰ ਅਸੀਂ ਐਫਆਰ ਦਰਜ ਕਰ ਦਿੱਤੀ। ਐਫਆਰ ਨੰਬਰ 33 10924 ਦੀ ਹੈਗੀ ਜੀ। ਸਰ ਬੇਸਿਕਲੀ ਇਹਨਾਂ ਦਾ ਆਫਿਸ ਕਿੱਥੇ ਸੀਗਾ? ਕੋਈ ਆਫਿਸ ਨਹੀਂ ਸੀ ਇਹਨਾਂ ਦਾ। ਕੋਈ ਆਫਿਸ ਨਹੀਂ ਪਹਿਲਾਂ ਆਫੀਸਰ ਆਜ਼ ਗਿਆ ਨਾ ਜੀ ਦਾ ਬੀਨੂੰ। ਹੁਣ ਕੋਈ ਆਫਿਸ ਨਹੀਂ ਹੈਗਾ ਜੀ। ਤੁਸੀਂ ਪਹਿਲੇ ਕਹਿੰਦੇ ਬਈ ਏਜੰਟੀ ਕਰਦੇ ਰਹੇ ਜੀ। ਜੀ ਪਹਿਲਾਂ ਕੋਈ ਏਜੰਟੀ ਕਰਦੇ ਰਹੇ ਨੇ ਤੇ ਇਹਨਾਂ ਨੂੰ ਤਾਂ ਹੀ ਇਹ ਚਪਾਈ ਕਿਤੋਂ ਹੁੰਦੀ ਸੀ ਟਿਕਾ ਦੀ ਇਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਕਰਕੇ ਦੱਸੋ ਥੈਂਕ ਯੂ ਸਰ ਦੋਸਰੇ ਹੋਪ ਕਿəs ਕੰਨ ਕਲੀਅਰ ਹਰੀ ਇਹ ਦੋਹਾਂ ਵੇਸੋ ਹੋ ਰਿਹਾ ਉਹ